ਜਦੋਂ ਕੋਈ ਇਨਸਾਨ ਮਰਦਾ ਹੈ ਤਾਂ ਲੋਕ ਸੋਚਦੇ ਹਨ ਕਿ ਕਹਾਣੀ ਖਤਮ ਹੋ ਗਈ, ਪਰ ਅਸਲ ਵਿੱਚ ਕਹਾਣੀ ਤਾਂ ਅਜੇ ਸ਼ੁਰੂ ਹੋਈ ਹੁੰਦੀ ਹੈ। ਪਰ ਇਹ ਕਹਾਣੀ ਸਿਰਫ ਮਰ ਚੁੱਕੇ ਇਨਸਾਨੀ ਸਰੀਰ ਦੇ ਅੰਦਰ ਹੁੰਦੀ ਹੈ, ਜਿਸ ਕਾਰਨ ਆਪਾਂ ਇਸ ਕਹਾਣੀ ਨੂੰ ਨਹੀਂ ਜਾਣ ਪਾਉਂਦੇ। ਪਰ ਅੱਜ ਇਸ ਵੀਡੀਓ ਦੇ ਰਾਹੀਂ ਆਪਾਂ ਇਸ ਕਹਾਣੀ ਨੂੰ ਜਾਣਾਂਗੇ। ਸੋ ਆਓ ਸ਼ੁਰੂ ਕਰਦੇ ਹਾਂ। ਇਸ ਕਹਾਣੀ ਵਿੱਚ ਤੁਹਾਡੇ ਅੰਦਰ ਦੀ ਦੁਨੀਆ ਬਦਲ ਜਾਂਦੀ ਹੈ, ਭਾਵ ਕਿ ਇਨਸਾਨ ਦਾ ਦਿਲ ਧੜਕਣੋਂ ਬੰਦ ਕਰ ਦਿੰਦਾ ਹੈ ਅਤੇ ਸਰੀਰ ਵਿੱਚ ਮੌਜੂਦ ਕੁਝ ਸੈੱਲਸ ਅਜੇ ਵੀ ਆਕਸੀਜਨ ਦੀ ਤਲਾਸ਼ ਵਿੱਚ ਹੁੰਦੇ ਹਨ, ਪਰ ਕੁਝ ਚਿਰ ਬਾਅਦ ਉਹ ਵੀ ਦਮ ਤੋੜ ਦਿੰਦੇ ਹਨ। 2 ਘੰਟੇ ਬਾਅਦ ਤੁਹਾਡੇ ਸਰੀਰ ਦੀਆਂ ਮਾਸਪੇਸ਼ੀਆਂ ਜਾਂ ਕਹੀਏ ਕਿ ਤੁਹਾਡਾ ਪੂਰਾ ਸਰੀਰ ਹੀ ਪੱਥਰ ਬਣ ਜਾਂਦਾ ਹੈ। ਇਸ ਨੂੰ ਰਾਈਗਰ ਮੋਰਟਿਸ ਕਿਹਾ ਜਾਂਦਾ ਹੈ। ਫਿਰ ਵਾਰੀ ਆਉਂਦੀ ਹੈ ਤੁਹਾਡੇ ਸਰੀਰ ਵਿੱਚ ਮੌਜੂਦ ਬੈਕਟੀਰੀਆ ਦੀ, ਜਿਹੜਾ ਕਿ ਕਦੇ ਸਰੀਰ ਦੇ ਵਿੱਚ ਭੋਜਨ ਨੂੰ ਪਚਾਉਣ ਦੀ ਪ੍ਰਕਿਰਿਆ ਨੂੰ ਪੂਰਾ ਕਰਦਾ ਸੀ, ਪਰ ਅੱਜ ਉਸ ਇਨਸਾਨ ਦੇ ਸਰੀਰ ਨੂੰ ਹੀ ਖਾ ਰਿਹਾ ਹੁੰਦਾ ਹੈ। ਇਨਸਾਨ ਦੀ ਚਮੜੀ ਪੀਲੀ ਪੈਣ ਲੱਗਦੀ ਹੈ ਤੇ ਅੰਦਰ ਜ਼ਹਿਰੀਲੀਆਂ ਗੈਸਾਂ ਬਣ ਰਹੀਆਂ ਹੁੰਦੀਆਂ ਹਨ ਅਤੇ 3 ਦਿਨ ਬਾਅਦ ਇਨਸਾਨੀ ਸਰੀਰ ਮਿੱਟੀ ਵਿੱਚ ਮਿਲ ਜਾਂਦਾ ਹੈ। ਹੁਣ ਸੋਚੋ ਕਿ ਜਿਹੜਾ ਇਨਸਾਨ ਕਦੇ ਮਿੱਟੀ ਨੂੰ ਆਪਣੇ ਪੈਰਾਂ ਥੱਲੇ ਰੱਖ ਕੇ ਤੁਰਦਾ ਸੀ, ਅੱਜ ਉਹ ਖੁਦ ਮਿੱਟੀ ਬਣ ਚੁੱਕਾ ਹੈ। ਇਸ ਲਈ ਕਹਿੰਦੇ ਹਨ ਕਿ ਜ਼ਿੰਦਗੀ ਨੂੰ ਖੁਸ਼ੀ ਅਤੇ ਪ੍ਰੇਮ ਦੇ ਨਾਲ ਜੀਓ, ਕੀ ਪਤਾ ਮੌਤ ਕਿੱਦਣ ਆ ਜਾਵੇ। ਅਜਿਹੀਆਂ ਹੀ ਹੋਰ ਵੀਡੀਓਜ਼ ਦੇਖਣ ਲਈ ਤੁਸੀਂ ਸਾਡੇ ਚੈਨਲ ਪੰਜਾਬੀ ਫੈਕਟ ਵਰਸ ਨੂੰ ਸਬਸਕ੍ਰਾਈਬ ਕਰ ਸਕਦੇ ਹੋ।